Jalandhar ਦਿਹਾਤ police ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਨੌਂ ਗੁਰਗੇ ਜਿਹੜੇ ਸੀਗੇ, ਗੈਂਗਸਟਰ ਜਿਹੜੇ ਸੀਗੇ, ਜਿਨ੍ਹਾਂ ਦੇ ਫੋਰਨ ਦੇ ਨਾਲ ਐਸੋਸੀਏਟ ਹੈਗੇ ਆ, ਉਹ ਅ, ਗ੍ਰਿਫਤਾਰ ਕੀਤੇ ਤੇ ਨਾਲ ਭਾਰੀ ਮਾਤਰਾ ਦੇ ਵਿੱਚ ਉਹਨਾਂ ਕੋਲੋਂ ਗੋਲੀ, ਸਿੱਕਾ, ਹਥਿਆਰ ਵੀ ਬਰਾਮਦ ਕੀਤੇ ਨੇ। ਸਾਡੇ ਨਾਲ SSP Harkamalpreet Singh Khakh ਹੈਗੇ ਨੇ, ਗੱਲਬਾਤ ਕਰਦੇ। ਸਰ, ਕੀ ਇਹ ਪੂਰਾ ਮਾਮਲਾ, ਕਿਉਂਕਿ ਵੱਡੀ ਅ, ਗਿਣਤੀ ਹੈਗੀ ਆ ਹਥਿਆਰਾਂ ਦੀ ਵੀ ਤੇ ਗੈਂਗਸਟਰਸ ਦੀ ਵੀ?
ਹਾਂਜੀ, ਬੜਾ ਅੱਛਾ ਜਿਹੜਾ ਸਾਡਾ ਇਹ ਕੈਚ ਹੈਗਾ। ਸਾਡੇ ਸ਼ਾਹਕੋਟ ਸਬ ਡਿਵੀਜ਼ਨ ਦੇ ਵਿੱਚ ਲੋਹੀਆਂ police ਸਟੇਸ਼ਨ, ਉਹਨਾਂ ਨੇ ਦੋ ਪਰਚੇ ਦਰਜ ਕਰਕੇ ਬੰਦੇ ਫੜੇ ਹੈਗੇ ਆ ਔਰ ਸਾਡੇ ਸੀਆਈਏ ਸਟਾਫ ਨੇ, ਇੰਸਪੈਕਟਰ ਪੁਸ਼ਪ ਬਾਲੀ ਜੀ ਹੈਗੇ ਆ, ਉਹਨਾਂ ਨੇ ਇੱਕ ਕੇਸ ਦਰਜ ਕਰਕੇ ਬੰਦੇ ਫੜੇ ਹੈਗੇ ਆ। ਸਾਡੇ ਤਕਰੀਬਨ ਦੋ ਡਿਸਟ੍ਰਿਕਟਸ ਦੇ ਜਿਹੜੇ ਕੇਸ ਨੇ, ਜਿਹੜੇ ਗਨ ਫਾਇਰਿੰਗ ਦੇ ਔਰ ਐਕਸਟੋਰਸ਼ਨ ਕਾਲਾਂ ਦੇ ਕਾਫੀ ਕੇਸ ਜਿਹੜੇ ਹੈਗੇ ਉਹ ਟਰੇਸ ਹੋ ਗਏ ਹੈਗੇ ਆ।
ਹੂੰ
ਇਹ ਜਿਹੜਾ ਇਹ ਮੋਡਿਊਲ ਹੈਗੇ ਆ, ਇਹ ਬੰਦੇ ਆ, ਇਹ ਫੋਰਨ ਦੇ ਵਿੱਚ ਤਿੰਨ ਆਪਰੇਟਿਵ ਸੀਗੇ ਜਿਹੜੇ ਅਸੀਂ ਐਕਸਪੋਜ਼ ਕੀਤੇ ਹੈਗੇ ਆ ਇਸ ਇਨਵੈਸਟੀਗੇਸ਼ਨ ਦੇ ਵਿੱਚ।
ਜੀ।
ਇੱਕ ਜਗਦੀਪ ਸਿੰਘ ਏਲੀਅਸ ਜੱਗਾ ਨਾਂ ਦਾ ਬੰਦਾ ਯੂਕੇ ਦੇ ਵਿੱਚ ਹੈਗਾ, ਇੱਕ ਪੰਮਾ ਪਾਊਡਰ ਨਾਂ ਦਾ ਬੰਦਾ ਹੈਗਾ ਜਿਹੜਾ ਗ੍ਰੀਸ ਦੇ ਵਿੱਚ ਹੈਗਾ ਔਰ ਇੱਕ ਜਿਹੜਾ ਮਨੀਲਾ ਦੇ ਵਿੱਚ ਮਨੀ ਨਾਮ ਦਾ ਬੰਦਾ ਹੈਗਾ। ਉਹ ਤਿੰਨ ਬੰਦੇ ਜਿਹੜੇ ਇਹ ਸਾਰਾ ਰੈਕਟ ਚਲਾ ਰਹੇ ਸੀਗੇ। ਉਹ ਇੱਕ ਬੰਦੇ ਨੂੰ ਕਿਸੇ ਨੂੰ ਕਹਿ ਕੇ ਰੈਕੀ ਕਰਾ ਲੈਂਦੇ ਸੀ ਵੀ ਜਿਹੜੇ ਕਾਰੋਬਾਰੀ ਆ ਉਹਨਾਂ ਬਾਰੇ ਪਤਾ ਕਰਦੇ, ਇੱਕ ਬੰਦੇ ਦੀ ਡਿਊਟੀ ਲਾ ਦਿੰਦੇ ਸੀ ਵੀ ਤੂੰ ਐਮਪੀ ਤੋਂ ਜਾ ਕੇ ਅਸਲੇ ਲੈ ਆ। ਸਾਰਾ ਮਾਸਟਰਮਾਈਂਡ ਜਿਹੜੇ ਹੈਗੇ ਆ ਉਹ ਤਿੰਨ ਬੰਦੇ ਸੀਗੇ ਜਿਹੜੇ ਕਿ ਅਸੀਂ ਐਕਸਪੋਜ਼ ਕੀਤੇ ਹੈਗੇ ਆ ਆਪਣੀ ਇਸ ਇਨਵੈਸਟੀਗੇਸ਼ਨ ਦੇ ਵਿੱਚ ਔਰ ਸਾਡੇ ਤਕਰੀਬਨ ਪੰਦਰਾਂ ਕੇਸ ਜਿਹੜੇ ਆ ਕਪੂਰਥਲਾ ਜ਼ਿਲ੍ਹੇ ਦੇ ਔਰ Jalandhar ਜ਼ਿਲ੍ਹੇ ਦੇ ਉਹ ਟਰੇਸ ਹੋ ਗਏ।
ਤੇ ਸਰ, ਇੱਕ ਇਸ ਕੇਸ ਦੇ ਵਿੱਚ ਤੁਸੀਂ ਪ੍ਰੈਸ ਕਾਨਫਰੰਸ ਦੌਰਾਨ A B C ਦਾ ਜ਼ਿਕਰ ਕੀਤਾ, ਉਹ ਥੋੜਾ ਜਿਹਾ ਮੈਟਰ ਸਮਝਣਾ ਚਾਹਾਂਗੇ ਸੌਖੀ ਭਾਸ਼ਾ ਦੇ ਵਿੱਚ, A B C ਕੀ ਚੀਜ਼ ਹੈਗੀ ਹੈ?
ਹਾਂਜੀ, A B C ਦਾ ਮੈਂ ਤੁਹਾਨੂੰ ਸਿਰਫ ਇੱਕ ਫੋਰ ਐਗਜ਼ਾਮਪਲ ਦੱਸ ਰਿਹਾ ਸੀਗਾ ਵੀ ਇਹ ਇੰਨੇ ਸ਼ਾਤਰ ਬੰਦੇ ਨੇ ਜਿਹੜੇ ਫੋਰਨ ਹੈਂਡਲਰ ਨੇ। ਮੈਂ ਆਪਣੇ ਪੰਜਾਬ ਦੇ ਬੱਚਿਆਂ ਨੂੰ ਸਮਝਾਉਣਾ ਚਾਹੁੰਦਾ ਤੁਹਾਡੇ ਰਾਹੀਂ ਵੀ ਇਹਨਾਂ ਦੇ ਟਰੈਪ 'ਚ ਨਾ ਫਸੋ। ਤੁਹਾਨੂੰ ਪੰਜ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਈਆ ਇੰਨੇ ਛੋਟੇ ਅਮਾਉਂਟ ਦੇ ਵਿੱਚ ਲੈ ਕੇ ਵੱਡੇ ਵੱਡੇ ਜਿਹੜੇ ਆ ਸਾਡੇ ਆਰਗੇਨਾਈਜ਼ ਕ੍ਰਾਈਮ ਦੇ ਕੇਸ ਆ ਉਹਨਾਂ ਦੇ ਵਿੱਚ ਤੁਹਾਨੂੰ ਫਸਾ ਰਹੇ ਆ, ਜਿਨ੍ਹਾਂ ਦੇ ਵਿੱਚ ਤੁਹਾਡੀਆਂ ਦੋ ਦੋ ਸਾਲ ਜ਼ਮਾਨਤਾਂ ਨਹੀਂ ਹੋਣੀਆਂ, ਤੁਹਾਡੇ ਪਾਸਪੋਰਟ ਨਹੀਂ ਬਣਨੇ, ਤੁਹਾਡਾ ਕੈਰੀਅਰ ਸਪੋਇਲ ਹੋ ਜਾਣਾ ਔਰ ਛੇ ਹਜ਼ਾਰ ਪੰਜ ਹਜ਼ਾਰ ਪਿੱਛੇ ਇਹ ਕੰਮ ਹੋ ਰਿਹਾ। ਹੁਣ ਮੈਂ ਇਹ ਹਾਂਜੀ,
ਜਾਣੀ ਪੈਸਿਆਂ ਦਾ ਲਾਲਚ ਦਿੰਦੇ ਕਿਸੇ ਨਾ ਕਿਸੇ ਤਰੀਕੇ ਨਾਲ ਵੀ ਸਾਡੇ ਨਾਲ ਸ਼ਾਮਲ ਹੋਵੋ ਤੇ
ਵੈਰੀ ਪੈਟੀ ਮਨੀ, ਬਹੁਤ ਛੋਟਾ ਅਮਾਉਂਟ ਜੀ ਜਿਹੜਾ ਲਾਲਚ ਦਿੰਦੇ ਹੈਗੇ ਆ।
ਹੂੰ ਹੂੰ
A B C ਦਾ ਮੈਂ ਜ਼ਿਕਰ ਇਸ ਤਰੀਕੇ ਨਾਲ ਕਰ ਰਿਹਾ ਸੀ ਵੀ A ਨੂੰ ਇੱਕ ਕੰਮ ਦੇ ਦੇਣਾ ਵੀ ਤੁਸੀਂ ਐਮਪੀ ਤੋਂ ਜਾ ਕੇ ਪਿਸਤੌਲਾਂ ਲੈ ਆਓ, ਬੀ ਨੂੰ ਕਹਿ ਦੇਣਾ ਵੀ ਤੁਸੀਂ ਰੈਕੀ ਕਰ ਲਓ ਕਿਹੜੇ ਕਿਹੜੇ ਬਿਜ਼ਨਸਮੈਨ ਹੈਗੇ ਆ ਇਲਾਕੇ ਦੇ।
ਹੂੰ ਹੂੰ
ਸੀ ਨੂੰ ਕਹਿ ਦੇਣਾ ਵੀ ਤੁਸੀਂ ਏ ਕੋਲੋਂ ਲੈ ਕੇ ਵੈਪਨ ਤੇ ਉੱਥੇ ਗੋਲੀਆਂ ਮਾਰ।
ਤੇ ਵਾਪਸ ਇਹ ਨੂੰ
ਤਿੰਨਾਂ ਨੂੰ ਇੱਕ ਦੂਜੇ ਬਾਰੇ ਨਹੀਂ ਦੱਸਣਾ।
ਤੇ ਵਾਪਸ ਇਹ ਨੂੰ ਹੀ ਉਹਨਾਂ ਨੇ ਆਪਣੇ ਜਿਹੜੇ ਗਨਸ ਹੁੰਦੀਆਂ ਸੀਗੀਆਂ।
ਹਾਂਜੀ, ਉਹਨਾਂ ਨੇ ਵੈਪਨ ਦੇ ਦੇਣੇ। ਅਸੀਂ ਕਾਫੀ ਵੈਪਨ ਜਿਹੜੇ ਅੱਜ ਉਹ ਰਿਕਵਰ ਰਿਕਵਰ ਕੀਤੇ ਹੈਗੇ ਆ। ਇਹਦੇ ਵਿੱਚ ਅਸੀਂ ਦੋ ਚੀਜ਼ਾਂ ਤੇ ਕੰਮ ਕਰਾਂਗੇ। ਜਿਹੜੇ ਜਿੱਥੋਂ ਵੈਪਨ ਲੈ ਕੇ ਆਉਂਦੇ ਆ ਜਿਹੜੀਆਂ ਸਟੇਟਸ ਦੇ ਵਿੱਚੋਂ, ਉਹਨਾਂ ਸਟੇਟਸ ਦੇ ਵਿੱਚ ਵੀ ਕਮਿਊਨੀਕੇਟ ਕੀਤਾ ਜਾਊਗਾ ਥਰੂ ਡੀਜੀਪੀ ਸਾਹਿਬ ਪੰਜਾਬ, ਔਰ ਜਿਹੜੇ ਫੋਰਨ ਹੈਂਡਲਰ ਹੈਗੇ ਆ ਉਹਨਾਂ ਨੂੰ ਵੀ ਅਸੀਂ ਬੇਨਕਾਬ ਕਰਾਂਗੇ।
ਤੇ ਸਰ, ਇਹਦੇ ਵਿੱਚ ਇੱਕ ਹੋਰ ਚੀਜ਼ ਹੈਗੀ ਆ ਕਿ ਜਿੱਦਾਂ ਹੁਣ A B C D ਦਾ ਤੁਸੀਂ ਜ਼ਿਕਰ ਕੀਤਾ ਹੈਗਾ, ਬਾਹਰਲੇ ਲਿੰਕ ਵੀ ਤੁਸੀਂ ਦ- ਦੱਸੇ ਹੈਗੇ ਨੇ, ਅ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈਗਾ ਤੇ ਹੋਰ ਇਹਨਾਂ ਕੋਲੋਂ ਕੀ ਹਜੇ ਤੱਕ ਸਾਹਮਣੇ ਆਇਆ, ਇੱਕ ਜੇ ਪ੍ਰਾਇਮਰੀ ਇਨਵੈਸਟੀਗੇਸ਼ਨ ਦੀ ਗੱਲ ਕਰਾਂ ਤਾਂ?
ਇਹ ਸਾਰੇ ਜਾਣੇ ਬਦਮਾਸ਼ ਲੋਕ ਨੇ ਜੀ, ਜਿਹੜੇ ਕ੍ਰਿਮੀਨਲ ਦਿਮਾਗ ਹੈਗੇ ਆ, ਸ਼ਾਰਟ ਟਰਮ ਮਨੀ ਕਮਾਉਣਾ ਚਾਹੁੰਦੇ ਆ, ਮਿਹਨਤ ਨਹੀਂ ਕਰਨੀ ਚਾਹੁੰਦੇ ਜ਼ਿੰਦਗੀ ਦੇ ਵਿੱਚ। ਔਰ ਇਹ ਇਹਨਾਂ ਦਾ ਜਿਹੜਾ ਮੋਟੋ ਹੈਗਾ ਉਹ ਪੰਜਾਬ ਨੂੰ ਬਦਨਾਮ ਕਰਨਾ ਹੈਗਾ। ਅਸੀਂ ਇਹ ਕੰਮ ਹੋਣ ਨਹੀਂ ਦੇਣਾ। ਜਿਹੜਾ ਇਹ ਇਹਨਾਂ ਦਾ ਇਹ ਕੰਮ ਆ, ਸਾਡੇ ਜਿਹੜਾ ਯੂਥ ਹੈਗਾ ਪੰਜਾਬ ਦਾ, ਉਹਨੂੰ ਬਰਗਲਾ ਲੈਣਾ, ਛੋਟਾ ਜਿਹਾ ਉਹਨੂੰ ਲਾਲਚ ਦੇ ਕੇ ਉਹਨੂੰ ਵੱਡੇ ਕੇਸਾਂ 'ਚ ਫਸਾ ਦੇਣਾ। ਇਹ ਆਪਣੇ ਯੂਥ ਨੂੰ ਅਸੀਂ ਕਾਉਂਸਲਿੰਗ ਵੀ ਕੀਤੀ, ਪਹਿਲਾਂ ਵੀ ਪਿੱਛੇ ਕਰਦੇ ਰਹੇ ਹਾਂ ਵੀ ਇਹਨਾਂ ਬੰਦਿਆਂ ਦੇ ਮਗਰ ਨਾ ਲੱਗੋ, ਇਹ ਤੁਹਾਡਾ ਬਿਲਕੁਲ ਸਵਾਰ ਨਹੀਂ ਸਕਦੇ, ਸਗੋਂ ਤੁਹਾਡਾ ਫਿਊਚਰ ਜਿਹੜਾ ਹੈਗਾ ਉਹ ਤਬਾਹ ਜ਼ਰੂਰ ਕਰ ਸਕਦੇ।
ਧੰਨਵਾਦ ਗੱਲਬਾਤ ਕਰਨ ਲਈ। ਅ, ਸੋ ਇਹ ਸਨ ਹਰਕਮਲਪ੍ਰੀਤ ਸਿੰਘ ਖੱਕ, ਪੁਲਿਸ ਅ, ਜਿਹੜੇ SSP ਦਿਹਾਤੀ ਹੈਗੇ ਨੇ। ਤਾਂ ਉਹਨਾਂ ਨੇ ਕਲੀਅਰ ਕੀਤਾ ਕਿ ਛੋਟੀ ਛੋਟੀ ਜਿਹੜੀ ਪੈਟੀ ਮਨੀ ਸੀਗੀ, ਉਹ ਦੇ ਕੇ ਅ, ਭੋਲੇ ਭਾਲੇ ਜਿਹੜੇ ਨੌਜਵਾਨ ਹੁੰਦੇ ਉਹਨਾਂ ਨੂੰ ਵਰਗਲਾਉਂਦੇ ਨੇ ਤੇ ਵਰਗਲਾ ਕੇ ਉਹਨਾਂ ਨੂੰ ਆਪਣੇ ਆਪ ਸ਼ਾਮਲ ਕੀਤੇ। A B C ਬਾਰੇ ਵੀ ਉਹਨਾਂ ਨੇ ਜਾਣਕਾਰੀ ਦਿੱਤੀ ਵੀ ਕਿਸ ਤਰੀਕੇ ਨਾਲ ਇੱਕ ਟੀਮ ਬਣਾ ਕੇ ਉਸ ਨੂੰ ਉਹ- ਉਹਦਾ ਜਿਹੜਾ ਕੰਮ ਅ, ਕੀਤਾ ਹੁੰਦਾ ਸੀ, ਉਹਦਾ ਜਿਹੜਾ ਕੰਮ ਉਹਨੂੰ ਸੌਂਪਿਆ ਹੁੰਦਾ ਸੀਗਾ, ਟਾਸਕ ਸੌਂਪੀ ਹੁੰਦੀ ਸੀ, ਉਹ ਬੀ ਨੂੰ ਨਹੀਂ ਸੀ ਪਤਾ ਹੁੰਦੀ, ਜਿਹੜੇ ਬੀ ਨੂੰ ਅ, ਦੱਸਿਆ ਹੁੰਦਾ ਸੀ ਉਹ ਸੀ ਨੂੰ ਨਹੀਂ ਸੀ ਪਤਾ। ਇਸ ਤਰੀਕੇ ਨਾਲ ਕੰਮ ਕਰਦੇ ਸੀਗੇ। ਤੇ ਹੁਣ ਇਹ ਨੌ ਜਿਹੜੇ ਅ, ਗੈਂਗਸਟਰ ਗੁਰਗੇ ਹੈਗੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਵੱਡੀ ਮਾਤਰਾ ਦੇ ਵਿੱਚ ਹਥਿਆਰ ਵੀ ਮਾਮ- ਬਰਾਮਦ ਕੀਤੇ ਗਏ ਨੇ, ਅ, ਰਿਮਾਂਡ ਲੈ ਲਿੱਤਾ ਗਿਆ। ਹੋਰ ਕੀ ਕੁਝ ਸਾਹਮਣੇ ਨਿਕਲ ਕੇ ਆਉਂਦਾ, ਆਉਣ ਵਾਲੇ ਸਮੇਂ ਦੱਸੇਗਾ। ਨਵੀਂ ਤੇ- ਅ, ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera ਟੀਵੀ। ਮੈਨੂੰ ਤੇ ਮੇਰੇ ਸਾਥੀ ਕੈਮਰਾਮੈਨ ਨੂੰ ਦਿਓ ਇਜਾਜ਼ਤ, ਧੰਨਵਾਦ।